ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਝੋਨੇ ਦੀਆਂ ਪਨੀਰੀਆਂ ਕਿਸਾਨ ਭਰਾ ਬੀਜ ਰਹੇ ਹੈਗੇ ਆ। ਇਸ ਸਾਲ ਜਿਵੇਂ ਗੱਲ ਕਰੀਏ ਵੀ ਹਾਈਬ੍ਰਿਡ ਝੋਨੇ ਜਿਹੜੇ, ਉਹਨਾਂ ਦੀ ਹਾਲੇ ਤੱਕ ਪੰਜਾਬ ਦੇ ਵਿੱਚ ਪਰਮਿਸ਼ਨ ਨਹੀਂ ਮਿਲੀ। 13 ਤਰੀਕ ਨੂੰ ਫੈਸਲਾ ਹੋਣਾ, ਪਤਾ ਨਹੀਂ ਨਾ, ਉਹ ਗੱਲ ਦੇਖੋ ਵੱਖਰੀ ਹੈਗੀ ਆ। ਤੇ ਅੱਜ 11 ਮਈ ਹੋ ਗਈ ਤੇ ਕਿਸਾਨ ਭਰਾ ਕੋਈ ਪੀਲੀ ਪੂਛਾ ਦੀ ਪੌਦ ਬੀਜ ਰਿਹਾ, ਕੋਈ ਪੰਜਾਬ ਨੰਬਰ 1 ਦੀ ਪੌਦ ਬੀਜ ਰਿਹਾ, ਕੋਈ 131 ਦੀ ਬੀਜ ਰਿਹਾ, ਕੋਈ 132 ਦੀ ਬੀਜ ਰਿਹਾ, ਅਲੱਗ-ਅਲੱਗ ਕਿਸਮਾਂ ਦੀ ਪਨੀਰੀ ਬੀਜ ਰਹੇ ਹੈਗੇ ਆ। ਇਸ ਸਾਲ ਵੀ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਜਿੱਥੇ ਜ਼ਿਆਦਾ ਕਿਸਾਨ ਭਰਾ ਹਾਈਬ੍ਰਿਡ ਕਿਸਮਾਂ ਲਾਉਂਦੇ ਸੀ, ਉੱਥੇ ਕਿਸਾਨ ਭਰਾ ਪੰਜਾਬ ਨੰਬਰ 1 ਕਿਸਮ ਲਾਉਣ ਦਾ ਮਨ ਬਣਾ ਰਹੇ ਹੈਗੇ ਆ, ਕਿਉਂਕਿ ਬੀਜ ਨਹੀਂ ਮਿਲ ਰਿਹਾ ਹੈਗਾ। ਜਿਹੜਾ ਬੀਜ ਪਹਿਲਾਂ ਆਮ ਜ਼ਿਮੀਂਦਾਰਾਂ ਤੋਂ ਮਿਲ ਜਾਂਦਾ, ਅੱਜ ਉਹ ਬੀਜ 150 ਰੁਪਏ ਕਿੱਲੋ ਜਾਂ 200 ਰੁਪਏ ਕਿੱਲੋ ਮਿਲਦਾ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਵਿੱਚ ਕਿਸਾਨ ਭਰਾ ਕਹਿ ਰਿਹਾ ਬਾਈ ਇਹ ਪੰਜਾਬ ਨੰਬਰ 1 ਉਹੀ ਆ ਜਿਹੜੀ ਜ਼ਿਆਦਾ ਕੱਦ ਕਰਦੀ ਆ। ਬਾਈ ਇਹ ਪੰਜਾਬ ਨੰਬਰ 1 ਹੈ ਜਿਹੜੀ ਨਾ, ਇਹ ਬੌਨੇ ਕੱਦ ਵਾਲੀ ਵੈਰਾਈਟੀ ਆ। ਕਹਿਣ ਦਾ ਭਾਵ ਵੀ ਮੀਡੀਅਮ ਕੱਦ ਹੈ, ਕੋਈ ਬਾਹਲਾ ਲੰਮਾ ਕੱਦ ਨਹੀਂ, ਕਿਉਂਕਿ ਉਹ PB 1 ਸੀਗੀ ਜਿਹਦਾ ਜ਼ਿਆਦਾ ਕੱਦ ਹੁੰਦਾ ਸੀਗਾ। ਅਤੇ ਮੇਰੇ ਪਿੰਡ ਦੇ ਵਿੱਚ ਪੰਜਾਬ ਨੰਬਰ 1 ਸਭ ਤੋਂ ਵੱਧ ਇਸ ਵਾਰ ਲੱਗ ਰਹੀ ਆ, ਬਰੋਬਰੀ ਲੱਗ ਰਹੀ ਹੈ ਪੀਲੀ ਪੂਛਾ ਦੇ, ਕਿਉਂਕਿ ਕਾਫੀ ਕਿਸਾਨ ਭਰਾਵਾਂ ਦੀ ਡਿਮਾਂਡ ਆ। ਮੈਂ ਮੇਰੇ ਪਿੰਡ ਦੀ ਵੀ ਨਹੀਂ ਗੱਲ ਕਰਦਾ, ਹੋਰ ਪਿੰਡਾਂ ਦੀ ਵੀ ਜੇ ਗੱਲ ਕਰੀਏ। ਅਤੇ ਜੇ ਤੁਹਾਨੂੰ ਕੋਈ ਬੀਜ ਦੇ ਰਿਹਾ ਹੈਗਾ, ਲੰਮੇ ਕੱਦ ਵਾਲੀ PB 1 ਤੋਂ ਬਚਿਓ। ਅਤੇ ਜੇ ਤੁਸੀਂ ਪੰਜਾਬ ਨੰਬਰ 1 ਲੈ ਰਹੇ ਹੋ ਤਾਂ ਮੀਡੀਅਮ ਕੱਦ ਦੀ ਵੈਰਾਈਟੀ ਆ। ਇੱਕ ਕਿਸਾਨ ਭਰਾ ਜਿਨ੍ਹਾਂ ਨੇ ਬੀਜ ਲੈ ਲਿਆ ਬਈ ਅੱਜ ਤੋਂ ਹਫ਼ਤਾ ਪਹਿਲੇ ਪਨੀਰੀ ਬੀਜ ਲਈ, ਉਹ ਬੜਾ ਗਲਤ ਹੈ। ਜਿਨ੍ਹਾਂ ਨੇ ਪੰਜਾਬ 1 ਕਿਸਮ ਲਾਉਣੀ ਹੈਗੀ ਆ, ਲਗਭਗ ਬਈ 20 ਮਈ ਤੋਂ ਪਹਿਲਾਂ ਪਨੀਰੀ ਬੀਜਣ ਦਾ ਤਾਂ ਕੋਈ ਚਾਂਸ ਹੀ ਨਹੀਂ ਹੈਗਾ, ਕਿਉਂਕਿ ਇਸ ਵੈਰਾਈਟੀ ਨੂੰ ਜੇ ਤੁਸੀਂ 25 ਮਈ, ਸੌਰੀ 25 ਜੂਨ, 30 ਜੂਨ, ਜੁਲਾਈ ਦੇ ਪਹਿਲੇ ਹਫ਼ਤੇ ਤੱਕ ਵੀ ਲਾ ਲਿਆ ਨਾ, ਵੈਰਾਈਟੀ ਆਰਾਮ ਦੇ ਨਾਲ ਇਹ ਤੁਹਾਡੀ ਹਾਰਵੈਸਟਿੰਗ ਹੋ ਜਾਣੀ ਹੈ, ਟਾਈਮ 'ਤੇ ਤੁਹਾਡੇ ਕਣਕ ਬੀਜ ਜਾਣੀ ਹੈ। ਵੀ ਕਈ ਕਿਸਾਨ ਭਰਾਵਾਂ ਨੇ ਬਾਈ ਕੀ ਕੀਤਾ, ਪਨੀਰੀ ਬੀਜਣ ਨੂੰ 5-5, 7-7, 10-10, 10-10 ਦਿਨ ਹੋ ਗਏ। ਜੇ ਇਹ ਤੁਸੀਂ ਨੇ 5 ਜੂਨ ਨੂੰ ਲਾ ਲਈ, 10 ਜੂਨ ਨੂੰ ਲਾ ਲਈ, 15 ਜੂਨ ਨੂੰ ਲਾ ਲਈ, ਘੱਟੋ ਘੱਟ ਜੇ ਬਾਹਲੀ ਨੂੰ ਤੁਸੀਂ 20 ਜੂਨ ਤੱਕ ਤਾਂ ਇਹਨੂੰ ਲੈ ਕੇ ਜਾਓ। ਅਸਲ ਤਾਂ 25-30 ਜੂਨ ਤੱਕ ਸਹੀ ਰਹਿੰਦੀ ਹੈ, ਜੇ ਤੁਸੀਂ ਜ਼ਿਆਦਾ ਕਾਹਲੀ ਕਰਦੇ ਹੋ ਤਾਂ 20 ਜੂਨ ਤੱਕ ਕਰ ਲਓ। ਅਤੇ ਬੀਜ ਦੇ ਲਈ ਮੈਨੂੰ ਹਰ ਰੋਜ਼ 15 ਤੋਂ 20 ਕਾਲਾਂ ਆਉਂਦੀਆਂ ਨੇ, ਕਿਉਂਕਿ ਮੈਨੂੰ 3 ਸਾਲ ਹੋ ਗਏ ਪੰਜਾਬ ਨੰਬਰ 1, ਜਿਵੇਂ ਮੇਰੇ ਗੁਆਂਢੀ ਪਿੰਡ ਰੱਲੀ ਦੇ ਵਿੱਚ ਵੀ ਲੱਗਦੀ ਹੈ, ਮੇਰੇ ਪਿੰਡ ਦੇ ਵਿੱਚ ਵੀ ਮੈਂ ਕਾਫੀ ਕਿਸਾਨਾਂ ਦੇ ਲੱਗੀ ਵੈਰਾਈਟੀ ਦੇਖੀ ਹੈ। ਝਾੜ ਵੀ ਵਧੀਆ ਰਿਹਾ ਪਿਛਲੇ ਸਾਲ, 90 90, 95 95 ਗੱਟੇ ਕਿਸਾਨਾਂ ਦੇ ਨਿਕਲੇ ਹੈਗੇ ਆ।
ਕਿਉਂਕਿ ਆਪਾਂ ਕੋਈ ਪ੍ਰਮੋਸ਼ਨ ਦੇ ਲਈ ਨਹੀਂ ਤੁਹਾਨੂੰ ਕਹਿ ਰਹੇ ਵੀ ਵੈਰਾਈਟੀ ਦੇਖੋ ਵਧੀਆ ਹੈਗੀ ਆ। ਤੇ ਜਿਹੜੀ ਇਹਦੇ ਵਿੱਚ ਯੂਰੀਆ ਹੈਗੀ ਢਾਈ, ਹੱਦ 2.5 ਗੱਟੇ ਰੱਖਿਓ। ਤੇ ਬਾਈ ਜੇ ਇਹ ਵੱਧ ਗਈ ਜ਼ਿਆਦੇ ਜਾਂ ਇਹਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਆ ਗਈ, ਫਿਰ ਪਟਾਕਾ ਜਿਹਾ ਮਾਰ ਜਾਣਾ, ਫਿਰ ਕਹੋਗੇ ਬਾਈ ਵੈਰਾਈਟੀ ਫੇਲ ਹੋ ਗਈ, ਝਾੜ ਘੱਟ ਗਿਆ। ਇੱਕ ਇਹਨੂੰ ਗੇਤੀ ਨਾ ਲਾਓ, ਗੇਤੀ ਲਾਉਣ ਦਾ ਤਾਂ ਕੋਈ ਚਾਂਸ ਹੀ ਨਹੀਂ ਹੈਗਾ। ਜੇ ਇਹਨੂੰ ਛੇਤੀ ਲਾ ਲਓਗੇ, ਮੰਨ ਲੈ 20 ਜੂਨ, 25 ਜੂਨ, 30 ਜੂਨ, ਜੁਲਾਈ ਦੇ ਪਹਿਲੇ ਹਫ਼ਤੇ ਤੱਕ ਟਰਾਂਸਪਲਾਂਟਿੰਗ ਕਰ ਲਓਗੇ, ਤਾਂ ਤੁਹਾਡੇ ਖੇਤ ਦੇ ਵਿੱਚ ਝਾੜ ਚੰਗਾ ਦੇ ਕੇ ਜਾਵੇਗੀ। ਇੱਕ ਮਰਲੇ ਦਾ ਬੀਜ ਜਿਹੜਾ ਪਾਉਣਾ ਹੈਗਾ ਤੁਸੀਂ ਨੇ, 2.5 ਕਿਲੋ ਬੀਜ ਬਹੁਤ ਹੈਗਾ। ਇੱਕ ਦਿਨ ਪਹਿਲਾਂ ਇਹਦੇ ਬੀਜ ਨੂੰ ਭਿਉਂ ਲਓ ਤੇ ਬੀਜ ਨੂੰ ਤੁਸੀਂ ਜਾਂ ਤਾਂ ਜਿਵੇਂ ਕਿਸਾਨ ਭਰਾ 1263 ਜਾਂ ਸਪਰਿੰਟ ਲਾਉਂਦੇ ਨੇ, ਕਿਲੋ ਬੀਜ ਨੂੰ 2 ਤੋਂ 2.5 ਗ੍ਰਾਮ ਆਪਾਂ ਫੰਗੀਸਾਈਡ ਲਾਉਣੇ ਹੈਗੇ, ਉਹਦੇ ਨਾਲ ਬੀਜ ਸੋਧਿਆ ਜਾਂਦਾ। ਬੀਜ ਨੂੰ ਦੋ ਤਿੰਨ ਵਾਰੀ ਪਾਣੀ ਦੇ ਵਿੱਚ ਭਿਉਂ ਲਓ ਤੇ ਇੱਕ ਜਿਵੇਂ ਸਵੇਰੇ ਬੀਜ ਭਿਉਂ ਲਿਆ, ਸ਼ਾਮ ਨੂੰ ਕੱਢ ਲਓ, ਖੱਦਰ ਦੇ ਗੱਟੇ ਵਿੱਚ ਭਿਉਂ ਲਓ ਬੀਜ ਨੂੰ। ਤੇ ਉਸ ਤੋਂ ਬਾਅਦ ਤੁਸੀਂ ਪਨੀਰੀ ਦਾ ਛਿੱਟਾ ਵਗੈਰਾ ਦੇਣਾ ਹੈਗਾ। ਪਰ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਬੀਜ ਬਹੁਤ ਘੱਟ ਮਿਲ ਰਿਹਾ, ਜੇ ਤੁਹਾਨੂੰ ਨਹੀਂ ਮਿਲ ਰਿਹਾ ਨਾ, ਕੋਈ ਹੋਰ ਕਿਸਮ ਲਾ ਲਓ, ਐਵੇਂ ਠੱਗੇ ਨਾ ਜਾਇਓ। ਵੈਰਾਈਟੀ ਵਧੀਆ, ਜਦੋਂ ਵੈਰਾਈਟੀ ਬਈ ਮੰਗ ਕਿਸਾਨ ਵੱਧ ਕਰ ਲੈਂਦਾ ਤੇ ਮੰਗ ਤਾਂ ਹੀ ਹੋਊਗੀ ਕਿਉਂਕਿ ਜਿਹੜਾ ਏਰੀਆ ਆਪਣਾ ਹਾਈਬ੍ਰਿਡ ਜ਼ਿਆਦਾ ਲਾਉਂਦਾ ਸੀ ਨਾ, ਉਹ ਏਰੀਆ ਵੀ ਲਾਉਣ ਨੂੰ ਤਿਆਰ ਹੋ ਗਿਆ। ਕਹਿੰਦੇ ਬਾਈ ਇੱਦੂੰ ਤਾਂ ਯਾਰ ਕਹਿੰਦੇ ਪੰਜਾਬ ਨੰਬਰ 1 ਹੀ ਲਾ ਲੈਂਦੇ ਹਾਂ, 80 ਮਣ ਨਿਕਲੇ, 85 ਮਣ ਨਿਕਲੇ, ਚਲੋ ਆਪਣੀ ਵਿਕੂਗੀ ਤਾਂ ਹੈਗੀ। ਕਿਸਮ ਵੀ ਪਰਮਲ ਦੇ ਰੂਪ ਦੇ ਵਿੱਚ ਹੀ ਆਉਂਦੀ ਹੈਗੀ ਆ ਤੇ ਕਿਸਾਨਾਂ ਦੇ ਵੱਲੋਂ ਦੇਖੋ ਬਣਾਈ ਗਈ ਕਿਸਮ ਹੈ। ਪਰ ਮੈਂ ਇੱਕ ਵਾਅਦਾ ਜ਼ਰੂਰ ਕਰਦਾ ਵੀ ਬੌਨੇ ਕੱਦ ਆ, ਆਪਣੇ ਛੋਟੇ ਕੱਦ ਦੀ ਵੈਰਾਈਟੀ ਆ, ਲੰਮੇ ਕੱਦ ਦੇ ਵਿੱਚ ਫਸੇ ਹੋਣਾ, ਲੰਮੇ ਕੱਦ ਵਾਲੀ ਤਾਂ PB 1 ਹੀ ਹੋਣੀ ਹੈ। ਦੂਸਰੀ ਗੱਲ, ਵੈਰਾਈਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਫਟਾਰਾ ਵਧੀਆ ਕਰਦੀ ਹੈ। 2.5 ਗੱਟੇ ਯੂਰੀਆ ਦੇ ਲੈ ਜਾਓ ਤੇ ਲਾਸਟ ਸਪਰੇਅ ਕਰਨ ਵੇਲੇ ਥੋੜ੍ਹੇ ਜਿਹੇ ਪੈਰ ਜਿਹੇ ਜ਼ਰੂਰ ਖਾਂਦੀ ਆ, ਕੋਈ ਬਾਹਲੀਆਂ ਇਹਨੂੰ ਬਿਮਾਰੀਆਂ ਨਹੀਂ ਆਉਂਦੀਆਂ। ਜਦੋਂ ਵੈਰਾਈਟੀ ਜਮਾਂ ਐਨ ਪੱਕ ਕੇ ਤਿਆਰ ਹੋ ਜਾਂਦੀ ਹੈ, ਉੱਪਰ ਜਮਾਂ ਮੰਨ ਕੇ ਚੱਲ ਵੀ ਪੱਤੇ ਥੱਲੇ ਝੁਕ ਜਾਂਦੇ ਆ, ਬੱਲੀਆਂ ਇਹਦੇ ਮੁੰਜਰਾਂ ਉੱਪਰ ਰਹਿ ਜਾਂਦੀਆਂ ਨੇ, ਜਿਵੇਂ ਕਹਿੰਦੇ ਵੀ ਅੰਨ ਹੀ ਅੰਨ ਹੁੰਦਾ। ਮੈਂ 3 ਸਾਲਾਂ ਤੋਂ ਜਿਹੜੀਆਂ ਵੀਡੀਓ ਵੀ ਬਣਾ ਰਿਹਾ, ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰ ਰਿਹਾ, ਪਰ ਆਪਾਂ ਕਦੇ ਕਿਸੇ ਦੀ ਦੁਕਾਨ 'ਤੇ ਜਾ ਕੇ ਪ੍ਰਮੋਸ਼ਨ ਨਹੀਂ ਕਰਦੇ ਬਈ ਆਹ ਬੰਦੇ ਕੋਲੇ ਪੰਜਾਬ ਨੰਬਰ 1 ਵੀ ਹੈਗਾ। ਜਿੰਨੇ ਆਪਣੇ ਕਿਸਾਨ ਭਰਾਵਾਂ ਨੇ ਲਾਈ ਹੈ, ਕਿਸੇ ਨੇ ਮਣ ਵੀ ਰੱਖਿਆ, ਕਿਸੇ ਨੇ ਕੁਇੰਟਲ ਵੀ ਰੱਖਿਆ, ਆਪਦੇ ਜੋਗਰਾ ਬੀਜ ਰੱਖਿਆ, ਕੁਛ ਕੁ ਨੇ ਪਨੀਰੀ ਬੀਜ ਲਈ ਤੇ ਕੁਛ ਕੁ ਮੇਰੇ ਕਿਸਾਨ ਭਰਾ ਪਨੀਰੀ ਬੀਜ ਰਹੇ ਹੈਗੇ ਆ। ਵੈਰਾਈਟੀ ਵਧੀਆ ਹੈ, ਵੈਰਾਈਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਪਰ ਲਾਉਣ ਦੀ ਬਾਈ ਕਾਹਲੀ ਨਾ ਕਰਿਓ। ਜੇ ਜ਼ਿਆਦਾ ਕਾਹਲੀ ਕਰਦੇ ਹੋ ਤਾਂ ਘੱਟੋ ਘੱਟ 20 ਜੂਨ ਤੱਕ ਤਾਂ ਇਹਨੂੰ ਲੈ ਜਾਇਓ। ਵਿੱਚ ਕਿਸਾਨ ਭਰਾ 5 ਜੂਨ ਨੂੰ ਲਾਉਣ ਦਾ ਫੈਸਲਾ ਕਰ ਗਏ ਨੇ ਤੇ ਬਾਕੀ ਤੁਹਾਡੀ ਮਰਜ਼ੀ ਹੈਗੀ ਹੈ ਜਿਵੇਂ ਤੁਸੀਂ ਕਰਨਾ ਹੈਗਾ, ਪਰ ਮੈਂ ਤੁਹਾਨੂੰ ਵੈਰਾਈਟੀ ਦੀ ਐਡਵਾਈਸ ਜ਼ਰੂਰ ਦੇ ਦਿੱਤੀ ਵੀ ਇਸ ਵੈਰਾਈਟੀ ਨੂੰ ਜ਼ਿਆਦਾ ਅਗੇਤਾ ਤੁਸੀਂ ਨਾ ਲੈ ਕੇ ਜਾਇਓ।